ਗੁਰੂ ਗੋਬਿੰਦ ਸਿੰਘ ਕਹਿੰਦੇ, ਮੈਂ ਅਕਾਲ ਸਰੂਪ ਹਾਂ। ਹਮੂ ਗੁਰੂ ਗੋਬਿੰਦ ਸਿੰਘ, ਹਮੂ ਨਾਨਕ ਅਸਤ, ਹਮਾ ਸ਼ਬਦ ਓ ਜ਼ਹਰੂ ਮਾਨਕ ਅਸਤ। ਮੈਂ ਖੁਦਾ ਤੋਂ ਗੁਰੂ ਨਾਨਕ ਬਣਿਆ, ਗੁਰੂ ਨਾਨਕ ਤੋਂ ਮੈਂ ਦਸਵਾਂ ਜਾਮਾ ਗੁਰੂ ਗੋਬਿੰਦ ਦਾ ਧਾਰਿਆ ਹੈ। ਮਰਜ਼ੀ ਨਾਲ ਦੁਨੀਆ ਤੇ ਆਇਆ, ਮਰਜ਼ੀ ਨਾਲ ਦੁਨੀਆ ਤੋਂ ਜਾਵਾਂਗਾ। ਤਿੰਨ ਵਾਰ ਤਾੜੀ ਲਾ ਕੇ ਮੁਰਤਜ਼ਾ ਖਾਨ ਨੂੰ ਵੰਗਾਰਿਆ। ਬਾਬਾ ਸੰਗਤ ਸਿੰਘ ਨੂੰ ਕਲਗੀ ਤੋਰਾ ਦੇ ਕੇ ਅਟਾਰੀ ਤੇ ਬਹਾਇਆ। ਸਾਰੀ ਰਾਤ ਸੂਰੇ ਯੁੱਧ ਲੜਦੇ ਰਹੇ। ਭਾਈ ਦਇਆ ਸਿੰਘ, ਮਾਨ ਸਿੰਘ, ਧਰਮ ਸਿੰਘ ਨੂੰ ਲੈ ਕੇ 10 ਲੱਖ ਫੌਜ ਦੇ ਘੇਰੇ ਵਿੱਚ ਬਾਪੂ ਜਾ ਵੜਿਆ। ਭਾਵੇਂ ਵੀਰ ਸਿੰਘ ਬਲ ਨੂੰ ਪੜ੍ਹ ਲਓ, ਭਾਵੇਂ ਕਵੀ ਰਾਜ ਸੰਤੋਖ ਸਿੰਘ ਨੂੰ ਪੜ੍ਹ ਲਓ, ਭਾਵੇਂ 100 ਸਾਖੀ ਪੜ੍ਹ ਲਓ, ਤੁਹਾਨੂੰ ਇਹ ਬਚਨ ਮਿਲੇਗਾ, ਰੱਬ ਅੱਗੇ ਬੰਦੇ ਦਾ ਕੀ ਜ਼ੋਰ ਹੈ? ਕੀ ਕਹਿੰਦੇ ਨੇ? ਸਤਿਗੁਰ ਨੂੰ ਅੱਪੜ ਕੋਈ ਨਾ ਸਕਈ, ਗੁਰੂ ਤਾਈਂ ਕੋਈ ਨਹੀਂ ਪਹੁੰਚ ਸਕਦਾ। ਗੁਰੂ ਵਰਗੀ ਤਾਕਤ ਇਸ ਰੂਏ ਜ਼ਮੀਨ ਤੇ ਕਿਸੇ ਚੰਮ ਦੇ ਲਿਫਾਫੇ ਵਿੱਚ ਨਹੀਂ ਹੈ।